ਫਿਲਹਾਲ ਦੀ ਘੜੀ ਬਾਈ ਜੀ, ਜੋ ਜੰਗ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਆ। ਪਾਕਿਸਤਾਨ ਤੇ ਭਾਰਤ ਦੀ ਜੰਗ ਲਗਾਤਾਰ ਜਾਰੀ ਸੀ। ਬਾਰਡਰ ਏਰੀਏ ਦੇ ਜਿੰਨੇ ਪਿੰਡ ਸੀ ਸਾਰੇ ਖਾਲੀ ਕਰਵਾ ਦਿੱਤੇ ਸਨ। ਲਗਾਤਾਰ ਉੱਥੇ ਦੇ ਪਿੰਡ ਵਾਸੀ, ਨੇੜੇ ਤੇੜੇ ਦੇ ਜਿਨ੍ਹਾਂ ਦੇ ਖੇਤ ਸੀ, ਉਹ ਆਪਣਾ ਕੰਮਕਾਰ ਨਿਬੇੜ ਕੇ ਪਿੰਡਾਂ ਦੇ ਲੋਕ ਆਪਣੇ ਰਿਸ਼ਤੇਦਾਰਾਂ ਦੇ ਕੋਲ ਪਹੁੰਚ ਰਹੇ ਸੀ ਆਪਣਾ ਸਮਾਨ ਕੀਮਤੀ ਲੈ ਕੇ। ਘਰਾਂ ਨੂੰ ਜੰਦਰੇ ਲੱਗ ਗਏ ਸਨ, ਡੰਗਰ ਆਪਣੇ ਲੈ ਕੇ ਚਲੇ ਗਏ, ਸਮਾਨ ਲੈ ਕੇ ਚਲੇ ਗਏ, ਜਿੰਨਾ ਵੀ ਕੀਮਤੀ ਸਮਾਨ ਸੀ ਸਾਰਾ ਉਹ ਬਾਰਡਰ ਏਰੀਏ ਦਾ ਜਿੰਨਾ ਏਰੀਆ ਸੀ ਸਾਰਾ ਖਾਲੀ ਕਰਵਾ ਦਿੱਤਾ ਗਿਆ ਸੀ। ਲੋਕ ਆਪਣੇ ਘਰਾਂ ਨੂੰ ਛੱਡ ਕੇ ਗਏ ਸੀ। ਪਰ ਅੱਜ ਸੁੱਖ ਭਰਿਆ ਸਾਹ ਆਇਆ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਆਪਣਾ ਘਰ ਛੱਡ ਕੇ ਆਏ ਸੀ, ਰੋਂਦੇ ਆਏ ਸੀ, ਕੁਰਲਾਉਂਦੇ ਆਏ ਸੀ ਕਿ ਅਸੀਂ ਆਪਣਾ ਘਰ ਛੱਡ ਕੇ ਜਾ ਰਹੇ ਹਾਂ, ਲੌਕ ਲਾ ਕੇ ਜਾ ਰਹੇ ਹਾਂ। ਹਰ ਵਾਰ ਸਾਡੇ ਨਾਲ ਇੱਦਾਂ ਹੀ ਹੁੰਦਾ, ਜਦੋਂ ਜੰਗ ਦਾ ਐਲਾਨ ਹੁੰਦਾ ਜਾਂ ਹੜ੍ਹ ਆਉਂਦੇ ਨੇ ਜਾਂ ਪਾਕਿਸਤਾਨ ਵੱਲੋਂ ਕੋਈ ਵੀ ਅਜਿਹੀ ਸਾਜ਼ਿਸ਼ ਰਚੀ ਜਾਂਦੀ ਹੈ ਤਾਂ ਸਾਨੂੰ ਪਹਿਲਾਂ ਸੰਦੇਸ਼ ਆ ਜਾਂਦਾ ਕਿ ਪਿੰਡ ਖਾਲੀ ਕਰ ਦਿਓ, ਤੁਹਾਨੂੰ ਪਿੰਡ ਖਾਲੀ ਕਰਨੇ ਪੈਣੇ ਨੇ। ਤੇ ਹੁਣ ਸੁੱਖ ਦਾ ਸਾਹ ਇਸ ਲਈ ਹੈ ਕਿਉਂਕਿ ਡੋਨਾਲਡ ਟਰੰਪ, ਅਮਰੀਕਾ ਦਾ ਜੋ ਰਾਸ਼ਟਰਪਤੀ ਆ, ਉਹਨਾਂ ਨੇ ਲਗਾਤਾਰ ਲੰਮੀ ਗੱਲਬਾਤ ਕੀਤੀ ਆ ਪਾਕਿਸਤਾਨ ਦੇ ਨਾਲ ਤੇ ਗੱਲ ਕੀਤੀ ਭਾਰਤ ਦੇ ਨਾਲ। ਆਪਸੀ ਇਹਨਾਂ ਦਾ ਦੋਨੇ ਦੇਸ਼ਾਂ ਦਾ ਸਮਝੌਤਾ ਕਰਾਇਆ, ਸੁਲ੍ਹਾ ਕਰਾਈ ਹੈ, ਵਿਚੋਲਾ ਬਣ ਕੇ ਆਪਸ ਦੇ ਵਿੱਚ ਇਹਨਾਂ ਦੀ ਸੁਲ੍ਹਾ ਕਰਵਾ ਕੇ ਤਾਂ ਅੱਜ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਪਾ ਦਿੱਤੀ ਹੈ, ਪੋਸਟ ਕਰ ਦਿੱਤੀ ਹੈ ਕਿ ਦੋਨੇ ਦੇਸ਼ਾਂ ਦਾ ਸਮਝੌਤਾ ਹੋ ਚੁੱਕਿਆ, ਹੁਣ ਕੋਈ ਵੀ ਜਵਾਬੀ ਕਾਰਵਾਈ ਇੱਕ ਦੂਜੇ ਨੂੰ ਨਹੀਂ ਦੇਵੇਗਾ। ਤੁਹਾਨੂੰ ਦੱਸ ਦਈਏ, ਭਾਰਤ ਤੇ ਪਾਕਿਸਤਾਨ ਵਿਚਕਾਰ ਸੀਜ਼ ਫਾਇਰ ਸਮਝੌਤਾ ਹੋ ਚੁੱਕਿਆ। ਹੁਣ ਨਾ ਤਾਂ ਪਾਕਿਸਤਾਨ ਦੀ ਆਰਮੀ ਤੇ ਨਾ ਹੀ ਇੰਡੀਆ ਦੀ ਆਰਮੀ ਉਧਰ ਨੂੰ ਫਾਇਰਿੰਗ ਕਰੇਗੀ, ਨਾ ਉਧਰੋਂ ਇੱਧਰ ਫਾਇਰਿੰਗ ਹੋਏਗੀ। ਡਰੋਨ ਰਾਹੀਂ ਜੋ ਬੰਬ ਬਲਾਸਟ ਕਰ ਰਹੇ ਸਨ ਪਾਕਿਸਤਾਨ ਦੇ ਡਰੋਨ ਆਪਣੇ ਇੰਡੀਆ ਦੇ ਵਿੱਚ ਬਾਰਡਰ ਏਰੀਆ, ਉੱਥੇ ਲੋਕਾਂ ਦੇ ਘਰਾਂ ਦੇ ਉੱਤੇ ਬੰਬ ਸਿੱਟ ਰਹੇ ਸਨ, ਤਾਂ ਬਾਈ ਜੀ ਉਹ ਹੁਣ ਕੋਈ ਵੀ ਇੱਦਾਂ ਦੀ ਕਾਰਵਾਈ ਨਹੀਂ ਕਰਨਗੇ, ਕਿਉਂਕਿ ਸਮਝੌਤਾ ਹੋਇਆ, ਉਸ ਦੇ ਵਿੱਚ ਸਾਰੀ ਗੱਲਬਾਤ ਹੋਈ ਆ ਕਿ ਦੋਨੇ ਦੇਸ਼ਾਂ ਦੇ ਵੱਲੋਂ ਕੋਈ ਵੀ ਇੱਦਾਂ ਦੀ ਜਵਾਬੀ ਕਾਰਵਾਈ ਨਹੀਂ ਕੀਤੀ ਜਾਏਗੀ ਜਾਂ ਕੋਈ ਵੀ ਆਰਮੀ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਉਸ ਨੂੰ ਤੁਰੰਤ ਰੋਕ ਲਿਆ ਜਾਵੇਗਾ। ਫਿਲਹਾਲ ਦੀ ਘੜੀ ਬਾਈ ਜੀ, ਜੋ ਜੰਗ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਆ। ਰੱਬ ਅੱਗੇ ਅਰਦਾਸ ਆ ਕਿ ਇਹ ਜੰਗ ਅੱਗੇ ਤੋਂ ਦੁਬਾਰਾ ਨਾ ਲੱਗੇ। ਬਹੁਤ ਵੱਡਾ ਸੁੱਖ ਦਾ ਸਾਹ ਮਿਲਿਆ ਲੋਕਾਂ ਨੂੰ, ਕਿਉਂਕਿ ਜੇ ਜੰਗ ਲੱਗ ਜਾਣੀ ਸੀ ਬਾਈ ਜੀ, ਸਭ ਤੋਂ ਵੱਡਾ ਨੁਕਸਾਨ ਹੋਣਾ ਸੀ ਆਪਣੇ ਪੰਜਾਬ ਦਾ, ਦੂਜਾ ਨੁਕਸਾਨ ਹੋਣਾ ਸੀ ਦੇਸ਼ ਦਾ, ਕਿਉਂਕਿ ਜਦੋਂ ਵੀ ਕਿਤੇ ਵੀ ਜੰਗ ਲੱਗਦੀ ਆ ਤਾਂ ਬਾਈ ਜੀ ਉੱਥੇ ਗਰੀਬੀ ਤਾਂ 20 ਸਾਲ ਦੇਸ਼ ਪਿੱਛੇ ਚਲਿਆ ਜਾਂਦਾ, ਸਾਡਾ 1 ਰੁਪਿਆ ਉਸਦੀ ਗਿਰਾਵਟ ਹੋ ਜਾਂਦੀ ਹੈ, ਸ਼ੇਅਰ ਮਾਰਕੀਟ ਡਾਊਨ ਹੋ ਜਾਂਦੀ ਆ, ਬਿਲਕੁਲ ਲਗਭਗ ਵੀ 20 ਸਾਲ ਪਿੱਛੇ ਸਭ ਕੁਝ ਡਾਊਨ ਹੋ ਜਾਂਦਾ, ਨਵੇਂ ਸਿਰੇ ਤੋਂ ਸਭ ਕੁਝ ਸ਼ੁਰੂ ਕਰਨਾ ਪੈਂਦਾ। ਪਰ ਤੁਹਾਨੂੰ ਦੱਸ ਦਈਏ, ਜਾਪਾਨ ਦੇ ਵਿੱਚ ਜਦੋਂ ਇੱਕ ਵਾਰ ਜੰਗ ਲੱਗੀ ਸੀ ਤਾਂ ਬਾਈ ਜੀ ਉੱਥੇ ਪਰਮਾਣੂ ਬੰਬ ਸੁੱਟਿਆ ਗਿਆ ਸੀ। ਪਰਮਾਣੂ ਬੰਬ ਸੁੱਟਣ ਤੋਂ ਬਾਅਦ ਬਾਈ ਜੀ ਅੱਜ 40-50 ਸਾਲ ਹੋਣ ਵਾਲੇ ਨੇ, ਉੱਥੇ ਬੰਬ ਸਿੱਟਿਆ ਹੋਇਆ ਅੱਜ ਤੱਕ ਰਾਸ ਨਹੀਂ ਆਇਆ। ਅੱਜ ਵੀ ਉੱਥੇ ਲੋਕ ਲੰਗੜੇ, ਬਹਿਰੇ, ਗੁੰਗੇ ਪੈਦਾ ਹੋ ਰਹੇ ਨੇ। ਉੱਥੇ ਅੱਜ ਵੀ ਘਾਹ ਨਹੀਂ ਉੱਗਦਾ ਬਾਈ ਜੀ, ਕਿਉਂਕਿ ਉੱਥੇ ਪਰਮਾਣੂ ਬੰਬ ਉਸ ਸਮੇਂ ਸਿੱਟਿਆ ਸੀ। ਅੱਜ ਦੀ ਡੇਟ ਦੇ ਜੋ ਆਪਣੇ ਦੇਸ਼ ਕੋਲ ਜਾਂ ਪਾਕਿਸਤਾਨ ਕੋਲ ਪਰਮਾਣੂ ਬੰਬ ਨੇ ਬਾਈ ਜੀ, ਉਸ ਤੋਂ ਦੁੱਗਣੀ ਤਿੱਗਣੀ ਗਤੀਵਿਧੀਆਂ ਵਾਲੇ ਨੇ ਪਰਮਾਣੂ ਬੰਬ। ਜੇਕਰ ਉਹ ਪਰਮਾਣੂ ਬੰਬ ਚਲਾ ਦੇਣਗੇ ਬਾਈ ਜੀ, ਆਪਣੀਆਂ ਆਉਣ ਵਾਲੀਆਂ ਨਸਲਾਂ ਤੱਕ ਪੈਦਾ ਨਹੀਂ ਹੋਣੀਆਂ, ਕਿਉਂਕਿ ਜੇ ਇੱਕ ਪਰਮਾਣੂ ਬੰਬ ਚੱਲ ਜਾਂਦਾ, ਜਿੰਨਾ ਏਰੀਆ ਉਹ ਕਵਰ ਕਰਦਾ, ਤਾਂ ਉਸ ਜਗ੍ਹਾ ਤੱਕ ਜਿੰਨੇ ਵੀ ਲੋਕ ਨੇ, ਚੱਲਦੀਆਂ ਗੱਡੀਆਂ ਨੂੰ ਪਾਣੀ ਬਣਾ ਦਿੰਦਾ ਉਹ, ਚੱਲਦੀਆਂ ਗੱਡੀਆਂ ਦਾ ਪਾਣੀ, ਘਰਾਂ ਦੇ ਘਰ ਪਾਣੀ ਬਣਾ ਦਿੰਦੇ ਆ ਬਿਲਕੁਲ ਬਾਈ ਜੀ, ਪਿਘਲ ਜਾਣਾ। ਇੰਨੀ ਕੁ ਉਸਦੇ ਵਿੱਚ ਤਾਪ ਆ, ਇੰਨਾ ਕੁ ਸੇਕ ਆ ਉਹਦੇ ਵਿੱਚ, ਜੋ ਪਰਮਾਣੂ ਬੰਬ ਚੱਲ ਜਾਂਦਾ। ਤੇ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਬੜੇ ਹੀ ਲੋਕਾਂ ਨੂੰ ਬੜੀ ਖੁਸ਼ੀ ਸੀ, ਜੰਗ ਲੱਗ ਰਹੀ ਹੈ, ਜੰਗ ਲੱਗੂ, ਜੰਗ ਲੱਗੂਗੀ। ਜਦੋਂ ਜੰਗ ਲੱਗ ਜਾਂਦੀ ਨਾ, ਤੁਹਾਨੂੰ ਲੁਕਣ ਦੇ ਲਈ ਥਾਂ ਨਹੀਂ ਲੱਭਣੀ ਸੀ, ਭੱਜਦੇ ਫਿਰਦੇ ਕਿ ਕਿੱਥੇ ਅਸੀਂ ਵੜੀਏ। ਬਾਈ ਜੀ, ਜਦੋਂ ਕੋਈ ਵੀ ਇਦਾਂ ਦਾ ਕੰਮ ਹੁੰਦਾ, ਕਿਸੇ ਵੀ ਦੇਸ਼ ਦੇ ਵਿੱਚ ਜੰਗ ਲੱਗਦੀ ਆ, ਤਾਂ ਸਾਨੂੰ ਕਦੇ ਵੀ ਕਦੇ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਜੰਗ ਕੋਈ ਖੇਡ ਨਹੀਂ, ਕੋਈ ਮਜ਼ਾਕ ਨਹੀਂ। ਜੰਗ ਲੱਗਣਾ ਤਾਂ ਬਾਈ ਜੀ ਸਮਝ ਲਓ ਕਾਲ ਆ, ਖਾਤਮਾ, ਦੇਸ਼ਾਂ ਦਾ ਖਾਤਮਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਖਾਤਮਾ। ਤਾਂ ਅੱਜ ਰੱਬ ਅੱਗੇ ਅਰਦਾਸ ਆ ਕਿ ਇਦਾਂ ਦੀ ਜੰਗ ਅੱਗੇ ਤੋਂ ਨਾ ਲੱਗੇ, ਭਾਰਤ ਪਾਕਿਸਤਾਨ ਦੇ ਵਿਚਕਾਰ ਇਦਾਂ ਦੀ ਜੰਗ ਨਾ ਲੱਗੇ, ਕਿਤੇ ਵੀ ਇਦਾਂ ਦੀ ਜੰਗ ਨਾ ਲੱਗੇ। ਤਾਂ ਸਾਡਾ ਤਾਂ ਲਹਿੰਦੇ ਪੰਜਾਬ ਨਾਲ ਬਾਈ ਜੀ ਪਿਆਰ ਏ ਬੜਾ। ਤੁਹਾਨੂੰ ਪਤਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸਨ ਬਾਈ ਜੀ, ਸਾਰਿਆਂ ਨੇ ਮੂੰਹ ਮੋੜ ਲਏ ਸੀ, ਜਦ ਕਿ ਪੰਜਾਬ ਹਰ ਕਿਸੇ ਨਾਲ ਖੜਦਾ। ਪੰਜਾਬ ਦੇ ਨਾਲ ਕੌਣ ਖੜਿਆ ਸੀ? ਪਾਕਿਸਤਾਨ ਖੜਿਆ ਸੀਗਾ। ਪਰ ਅੱਜ ਸੁੱਖ ਦਾ ਸਾਹ ਬਾਈ ਜੀ, ਸਾਨੂੰ ਹਮੇਸ਼ਾ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਇਦਾਂ ਦੀ ਜੰਗ ਕਿਤੇ ਨਾ ਲੱਗੇ। ਹੁਣ ਜੋ ਸਮਝੌਤਾ ਹੈ, ਉਸ ਦੇ ਵਿੱਚ ਬਾਈ ਜੀ ਆਰਮੀ ਵੱਲੋਂ ਕੋਈ ਵੀ ਉੱਧਰ ਫਾਇਰਿੰਗ ਜਾਂ ਕੋਈ ਵੀ ਡਰੋਨ ਨਹੀਂ ਭੇਜਿਆ ਜਾਵੇਗਾ, ਕੋਈ ਵੀ ਬਲਾਸਟ ਨਹੀਂ ਕੀਤਾ ਜਾਏਗਾ। ਪਾਕਿਸਤਾਨ ਵੱਲੋਂ ਵੀ ਇੰਡੀਆ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਡਰੋਨ ਨਹੀਂ ਆਵੇਗਾ, ਕੋਈ ਮਿਜ਼ਾਈਲ ਨਹੀਂ ਆਏਗੀ, ਕੋਈ ਫਾਇਰਿੰਗ ਨਹੀਂ ਹੋਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹਨਾਂ ਦੇ ਸਮਝੌਤੇ ਦੇ ਵਿਚਕਾਰ, ਦੋਨਾਂ ਦੇਸ਼ਾਂ ਦੇ ਸਮਝੌਤੇ ਵਿਚਕਾਰ ਆਇਆ ਡੋਨਾਲਡ ਟਰੰਪ, ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਦੇਸ਼ਾਂ ਦਾ ਉਹਨਾਂ ਨੇ ਸਮਝੌਤਾ ਕਰਾਇਆ, ਕਿਉਂਕਿ ਜੇ ਜੰਗ ਲੱਗ ਜਾਣੀ ਸੀ ਤਾਂ ਬਾਈ ਜੀ ਸਭ ਕੁਝ ਖਤਮ ਹੋ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।